ਚਾਹ ਉੱਦਾਂ ਮਾੜੀ ਨਹੀਂ ਹੈਗੀ। ਚਾਹ ਤੁਸੀਂ ਦਿਨ ਦੇ ਵਿੱਚ 2 ਕੱਪ ਪੀ ਲਓ, 100 ਪਲੱਸ ਮੈਨੂੰ ਬਿਮਾਰੀਆਂ ਵੀ ਲੱਗੀਆਂ ਹੋਣੀਆਂ ਸੀ। ਉਹਦੇ ਨਾਲ ਤੁਹਾਡਾ ਭਾਰ ਨਹੀਂ ਵਧੇਗਾ, ਨਾ ਤੁਸੀਂ ਬਿਮਾਰ ਹੋਵੋਗੇ, ਕਿਉਂਕਿ ਉਹਦੇ ਵਿੱਚ ਜ਼ੀਰੋ ਕੈਲਰੀਜ਼ ਹੁੰਦੀ ਆ। ਤੇ ਮੈਨੂੰ ਕੱਪੜੇ ਪਾਉਣ ਦੇ ਵਿੱਚ ਵੀ ਬਹੁਤ ਦਿੱਕਤ ਹੁੰਦੀ ਸੀ, ਕਿਉਂਕਿ ਮੇਰਾ ਭਾਰ ਦਿਨੋਂ ਦਿਨ ਵਧ ਰਿਹਾ ਸੀ। ਚਾਹ ਤੋਂ ਬਿਨਾਂ ਅਸੀਂ ਰਹਿ ਹੀ ਨਹੀਂ ਸਕਦੇ ਹੈਗੇ। ਭਾਰ ਵੀ ਵਧਾਏਗੀ ਉਹ, ਠੀਕ ਆ ਜੀ, ਤੇ ਉਸ ਤੋਂ ਬਾਅਦ ਸਾਨੂੰ ਬਿਮਾਰ ਵੀ ਕਰੇਗੀ। 10 ਤੋਂ 15 ਦਿਨ ਤੁਹਾਨੂੰ ਦਿੱਕਤ ਆਏਗੀ, ਉਸ ਤੋਂ ਬਾਅਦ ਤੁਸੀਂ ਹੌਲੇ ਹੌਲੇ ਤੁਸੀਂ ਠੀਕ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਚਾਹ ਦੇ ਉੱਤੇ, ਠੀਕ ਆ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਮੈਨੂੰ ਸਵਾਲ ਆਉਂਦੇ ਪਏ ਸੀ, ਵੀਡੀਓ ਥੱਲੇ ਕਮੈਂਟ ਵੀ ਕਰਦੇ ਸੀ। ਉਹ ਕਹਿੰਦੇ ਕਿ ਵੀਰ ਜੀ, ਅਸੀਂ ਚਾਹ ਨਹੀਂ ਛੱਡ ਸਕਦੇ ਹੈਗੇ, ਅਸੀਂ ਮਤਲਬ ਵੀ ਕੀ ਕਰੀਏ, ਹਨਾ, ਵੀ ਕਹਿੰਦੇ ਸਾਡਾ ਚਾਹ ਤੋਂ ਬਿਨਾਂ ਤਾਂ ਕਹਿੰਦੇ ਸਰਦਾ ਹੀ ਨਹੀਂ ਹੈਗਾ। ਸੋ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਵਧੀਆ ਵਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ। ਅਗਰ ਤੁਸੀਂ ਇਹ ਪ੍ਰੋਪਰਲੀ ਪੂਰੀ ਵੀਡੀਓ ਦੇਖ ਲਓਗੇ ਨਾ, ਤੁਹਾਡੇ ਦਿਮਾਗ ਦੇ ਵਿੱਚ ਜਿੰਨੇ ਵੀ ਚਾਹ ਨੂੰ ਲੈ ਕੇ ਸਵਾਲ ਆ, ਉਹ ਸਾਰੇ ਦੂਰ ਹੋ ਜਾਣਗੇ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਆਓ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ, ਆਪਣੀ ਵੀਡੀਓ ਦਾ ਟੌਪਿਕ ਹੈਗਾ ਵਾ ਚਾਹ ਨਹੀਂ ਮਾੜੀ ਪਰ ਕੀ ਆ ਉਹ ਤੁਹਾਨੂੰ ਮੈਂ ਦੱਸਦਾ। ਦੇਖੋ, ਚਾਹ ਉੱਦਾਂ ਮਾੜੀ ਨਹੀਂ ਹੈਗੀ। ਚਾਹ ਤੁਸੀਂ ਦਿਨ ਦੇ ਵਿੱਚ 2 ਕੱਪ ਪੀ ਲਓ, ਠੀਕ ਆ ਜੀ, ਭਾਵੇਂ ਤੁਸੀਂ 3 ਕੱਪ ਪੀ ਲਓ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਚਾਹ ਦਾ ਕੋਈ ਨੁਕਸਾਨ ਨਹੀਂ ਹੈਗਾ। ਪਰ ਕੀ ਚੀਜ਼ ਹੈ, ਜਦੋਂ ਤੁਸੀਂ ਚਾਹ ਦੇ ਵਿੱਚ ਤੁਸੀਂ ਮਿੱਠਾ ਪਾ ਦਿੰਦੇ ਹੋ, ਚੀਨੀ ਪਾ ਦਿੰਦੇ ਹੋ ਇਹਦੇ ਵਿੱਚ, ਚਾਹ ਦੇ ਵਿੱਚ ਤੁਸੀਂ ਚੀਨੀ ਪਾ ਦਿੰਦੇ ਹੋ ਨਾ, ਤੁਹਾਡੀ ਚਾਹ, ਸਾਰੀ ਚਾਹ ਜਿਹੜੀ ਆ ਉਹ ਬਿਮਾਰੀਆਂ ਦਾ ਘਰ ਬਣ ਜਾਂਦੀ ਆ। ਕਿਉਂਕਿ ਜਿਹੜੀ ਚੀਨੀ ਆ, ਚਿੱਟੀ ਚੀਨੀ ਆ ਨਾ ਜਿਹੜੀ, ਉਹ ਸਾਨੂੰ ਨੁਕਸਾਨ ਦੇ ਕੇ ਜਾਏਗੀ। ਸਾਡਾ ਦੇਖੋ ਭਾਰ ਵੀ ਵਧਾਏਗੀ, ਭਾਰ ਵੀ ਵਧਾਏਗੀ ਉਹ, ਠੀਕ ਆ ਜੀ, ਤੇ ਉਸ ਤੋਂ ਬਾਅਦ ਸਾਨੂੰ ਬਿਮਾਰ ਵੀ ਕਰੇਗੀ। ਸੋ ਇਸ ਕਰਕੇ ਜਦੋਂ ਵੀ ਤੁਸੀਂ ਚਾਹ ਪੀਣੀ ਆ ਨਾ, ਤੁਸੀਂ ਹਮੇਸ਼ਾ ਤੁਸੀਂ ਚੀਨੀ ਬੰਦ ਕਰ ਦਿਓ। ਫਿਰ ਤੁਸੀਂ ਕਹਿ ਦਿੰਦੇ ਹੋ ਕਿ ਵੀਰ ਜੀ, ਜੇ ਅਸੀਂ ਚਾਹ ਦੇ ਵਿੱਚ ਚੀਨੀ ਨਾ ਪਾਈਏ ਫਿਰ ਚਾਹ ਨਹੀਂ ਸਵਾਦ ਬਣਦੀ। ਤੁਸੀਂ ਇਹਦੇ ਵਿੱਚ ਜੇ ਤੁਸੀਂ ਚੀਨੀ ਦਾ ਸਵਾਦ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੀ ਕਰੋ, ਇੱਕ ਨਾ ਉਹ ਹੁੰਦੀ ਆ ਸ਼ੂਗਰ ਫ੍ਰੀ, ਸ਼ੂਗਰ ਫ੍ਰੀ ਉਹ ਹੁੰਦੀ ਆ, ਇਹ ਨੈਚੁਰਲ ਦੀ ਸ਼ੂਗਰ ਫ੍ਰੀ ਹੁੰਦੀ ਆ। ਉਹ ਮੇਰੇ ਖਿਆਲ 'ਚ ਹੁੰਦੀ ਆ 200 ਗ੍ਰਾਮ ਦੀ ਡੱਬੀ ਹੁੰਦੀ ਆ, ਉਹ ਮੇਰੇ ਖਿਆਲ 'ਚ 250 ਤੋਂ ਲੈ ਕੇ 300 ਰੁਪਏ ਦੀ ਹੁੰਦੀ ਆ ਉਹ, ਠੀਕ ਹੈ ਜੀ। ਤੁਸੀਂ ਉਹ ਯੂਜ਼ ਕਰ ਸਕਦੇ ਹੋ। ਤੁਸੀਂ, ਮੈਂ ਖੁਦ ਆਪ ਵੀ ਮੈਂ ਯੂਜ਼ ਕਰਦਾ ਵਾਂ ਉਹ। ਉਹਦੇ ਨਾਲ ਤੁਹਾਡਾ ਭਾਰ ਨਹੀਂ ਵਧੇਗਾ, ਨਾ ਤੁਸੀਂ ਬਿਮਾਰ ਹੋਵੋਗੇ, ਕਿਉਂਕਿ ਉਹਦੇ ਵਿੱਚ ਜ਼ੀਰੋ ਕੈਲਰੀਜ਼ ਹੁੰਦੀ ਆ।
ਠੀਕ ਆ। ਤੁਹਾਡਾ ਭਾਰ ਤਾਂ ਵਧੇਗਾ ਜੇ ਤੁਸੀਂ ਚੀਨੀ ਖਾਓਗੇ। ਚੀਨੀ ਦੇ ਵਿੱਚ ਕੈਲਰੀਜ਼ ਆ ਜਿਹੜੀ, ਕੈਲਰੀਜ਼ ਬਹੁਤ ਜ਼ਿਆਦਾ ਹੁੰਦੀ ਆ ਤੇ ਉਹਦੇ ਵਿੱਚ ਜਿਹੜੀ ਮੈਂ ਗੱਲ ਕਰਦਾ ਨੈਚੁਰਲ ਸ਼ੂਗਰ ਫ੍ਰੀ ਦੇ ਵਿੱਚ ਜ਼ੀਰੋ ਕੈਲਰੀਜ਼ ਹੁੰਦੀ ਆ। ਇੱਕ ਚਮਚ ਤੁਸੀਂ ਪਾ ਕੇ ਉਹ ਪੀ ਸਕਦੇ ਹੋ, ਤੁਹਾਨੂੰ ਖੰਡ ਦਾ ਹੀ ਸਵਾਦ ਦੇਗਾ। ਤੁਸੀਂ ਔਨਲਾਈਨ ਵੀ ਮੰਗਾ ਸਕਦੇ ਹੋ ਜਾਂ ਫਿਰ ਤੁਸੀਂ ਮਤਲਬ ਵੀ ਕਿਤੇ ਵੀ ਮਾਰਕੀਟ ਦੇ ਵਿੱਚ ਜਾਂਦੇ ਹੋ, ਤੁਹਾਨੂੰ ਕਰਿਆਨੇ ਦੀ ਦੁਕਾਨ ਵਗੈਰਾ ਤੋਂ ਵੀ ਮਿਲ ਜੇਗੀ। ਡੀ ਮਾਰਟ ਹੋ ਗਿਆ ਨਾ, ਰਿਲਾਇੰਸ ਵਾਲੇ ਹੋ ਗਏ, ਉੱਥੋਂ ਵੀ ਤੁਹਾਨੂੰ ਮਿਲ ਜੇਗਾ। ਅਗਰ ਤੁਸੀਂ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਉਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਔਨਲਾਈਨ ਵੀ ਮੰਗਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਕਹਿੰਦੇ ਹੋ ਵੀ ਇਹਦੇ ਤੇ ਮੈਂ ਪ੍ਰੋਪਰਲੀ ਵੀਡੀਓ ਬਣਾਵਾਂ ਹਨਾ, ਤਾਂ ਮੈਂ ਦੋ ਚੀਜ਼ਾਂ ਤੁਹਾਨੂੰ ਦੱਸਾਂਗਾ ਜੇ ਅਗਰ ਤੁਸੀਂ ਖਾ ਸਕਦੇ ਹੋ। ਜੇ ਤੁਹਾਡਾ ਮਿੱਠਾ ਖਾਣ ਨੂੰ ਬਾਹਲਾ ਦਿਲ ਕਰਦਾ ਵਾ, ਮੈਂ ਤੁਹਾਨੂੰ ਦੋ ਚੀਜ਼ਾਂ ਦੱਸਾਂਗਾ ਉਹ ਵੀਡੀਓ ਦੇ ਵਿੱਚ ਵੀ ਤੁਸੀਂ ਉਹ ਚੀਜ਼ਾਂ ਤੁਸੀਂ ਖਾ ਸਕਦੇ ਹੋ, ਉਹਦੇ ਨਾਲ ਤੁਹਾਡਾ ਭਾਰ ਬਿਲਕੁਲ ਨਹੀਂ ਵਧੇਗਾ। ਉਹ ਕਿਹੜੀਆਂ ਚੀਜ਼ਾਂ ਨੇ, ਉਹ 'ਤੇ ਮੈਂ ਵੀਡੀਓ ਬਣਾਵਾਂਗਾ। ਉਹ 'ਤੇ ਤਾਂ ਵੀਡੀਓ ਬਣਾਵਾਂਗਾ ਜੇ ਅਗਰ ਤੁਹਾਡੇ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਆਉਣਗੇ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਆਉਣਗੇ, ਫਿਰ ਮੈਂ ਤੁਹਾਨੂੰ ਦੱਸੂੰਗਾ ਵੀ ਤੁਸੀਂ ਚਾਹ ਦੇ ਵਿੱਚ ਜਾਂ ਫਿਰ ਤੁਸੀਂ ਮਤਲਬ ਵੀ ਹੋਰ ਚੀਜ਼ ਤੁਸੀਂ ਕਿਹੜੀ ਖਾ ਸਕਦੇ ਹੋ ਮਿੱਠੀ, ਜਿਹਦੇ ਨਾਲ ਤੁਹਾਡਾ ਮਤਲਬ ਵੀ ਭਾਰ ਵੀ ਨਹੀਂ ਵਧੇਗਾ ਤੇ ਤੁਸੀਂ ਬਿਮਾਰ ਵੀ ਨਹੀਂ ਹੋਵੋਗੇ, ਠੀਕ ਹੈ ਜੀ। ਹੁਣ ਚਾਹ ਵਾ ਜਿਹੜੀ ਸਾਡੇ ਦਿਨ ਦੀ ਸ਼ੁਰੂਆਤ ਜਿਹੜੀ, ਜਿੰਨੇ ਮੰਨ ਕੇ ਚੱਲੋ 95% ਸਾਡੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੀ ਦਿਨ ਦੀ ਸ਼ੁਰੂਆਤ ਚਾਹ ਤੋਂ ਹੀ ਹੁੰਦੀ ਆ, ਉਹਨਾਂ ਦੀ ਚਾਹ ਤੋਂ ਹੀ ਹੁੰਦੀ ਆ, ਠੀਕ ਹੈ ਜੀ। ਉਹ ਚਾਹ ਸਾਡੇ ਲਈ ਵੀ ਵਧੀਆ ਚੀਜ਼ ਨਹੀਂ ਹੈਗੀ, ਚਾਹ ਬਹੁਤ ਮਾੜੀ ਆ। ਪਰ ਕੀ ਆ ਕਿ ਸਾਨੂੰ ਮਤਲਬ ਵੀ ਇਹਦੀ ਆਦਤ ਪੈ ਗਈ ਆ। ਆਦਤ ਦੀ ਵੀ ਨਹੀਂ ਮੈਂ ਗੱਲ ਕਰਦਾ, ਇਹ ਸਾਡੇ ਮਤਲਬ ਵੀ ਜੇ ਕਹਿ ਦਈਏ ਸਾਈਕੋਲੋਜੀ ਦੀ ਹੀ ਗੱਲ ਆ, ਮੰਨ ਕੇ ਚੱਲੀਏ ਇਹ ਸਾਡੇ ਦਿਮਾਗ ਦੇ ਵਿੱਚ ਬੈਠ ਗਈ ਹੈ, ਯਾਰ ਜੇ ਅਸੀਂ ਚਾਹ ਨਹੀਂ ਪੀਵਾਂਗੇ ਤਾਂ ਸਾਨੂੰ ਨਜ਼ਾਰਾ ਨਹੀਂ ਆਉਣਾ ਹੈਗਾ, ਅਸੀਂ ਫਰੈਸ਼ ਨਹੀਂ ਹੋ ਸਕਦੇ, ਸਾਨੂੰ ਟੋਇਲਟ ਨਹੀਂ ਆਏਗੀ, ਸਾਡਾ ਦਿਨ ਕਿੱਦਾਂ ਲੰਘੇਗਾ। ਨਹੀਂ, ਮੈਂ ਵੀ ਆ ਯਾਰ, ਦੇਖੋ ਮੈਂ ਚਾਹ ਪੀਂਦਾ ਹੀ ਨਹੀਂ ਹੈਗਾ। ਜੇ ਮੈਂ ਚਾਹ ਪੀਂਦਾ ਵੀ ਆ ਤਾਂ ਮੈਂ ਬਿਲਕੁਲ ਫਿੱਕੀ ਚਾਹ ਪੀਂਦਾ ਵਾਂ, ਫਿੱਕੀ ਚਾਹ ਪੀਂਦਾ ਵਾਂ, ਹਾਂ। ਬਟ ਜਦੋਂ ਤੁਸੀਂ ਫਿੱਕੀ ਚਾਹ ਪੀਣੀ ਸ਼ੁਰੂ ਕਰੋਗੇ ਨਾ, ਤਾਂ ਤੁਹਾਨੂੰ ਮਤਲਬ ਸਟਾਰਟਿੰਗ ਦੇ ਵਿੱਚ ਦਿੱਕਤ ਆਏਗੀ। ਪਹਿਲਾਂ ਮੈਂ ਵੀ ਤੁਹਾਡੇ ਵਾਂਗੂ ਹੀ ਸੀ, ਮੇਰਾ ਬੋਡੀ weight ਬਹੁਤ ਜ਼ਿਆਦਾ ਸੀ। ਮੇਰਾ ਬੋਡੀ weight 76 kilo, 76 kilo ਮੇਰਾ ਭਾਰ ਸੀਗਾ ਤੇ ਮੇਰਾ ਬਹੁਤ ਜ਼ਿਆਦਾ ਬੋਡੀ weight C. But ਮੈਂ ਬਹੁਤ ਜ਼ਿਆਦਾ ਤੰਗ ਸੀਗਾ, ਮੈਂ ਬਹੁਤ ਜ਼ਿਆਦਾ ਮੋਟਾ ਸੀ। ਨਾ ਮੈਨੂੰ ਉਹ ਉੱਠਣ ਦੇ ਵਿੱਚ ਨਾਲੇ ਦਿੱਕਤ ਹੁੰਦੀ ਸੀ, ਬੈਠਣ ਦੇ ਵਿੱਚ ਦਿੱਕਤ ਆਉਂਦੀ ਸੀਗੀ, ਹੈ ਨਾ, ਕਿਤੇ ਆਉਣ ਜਾਣ ਦੇ ਵਿੱਚ, ਤੁਰਨ ਦੇ ਵਿੱਚ ਵੀ ਮੈਨੂੰ ਦਿੱਕਤ ਆਉਂਦੀ ਸੀਗੀ ਤੇ ਮੈਨੂੰ ਕੱਪੜੇ ਪਾਉਣ ਦੇ ਵਿੱਚ ਵੀ ਬਹੁਤ ਦਿੱਕਤ ਹੁੰਦੀ ਸੀ, ਕਿਉਂਕਿ ਮੇਰਾ ਭਾਰ ਦਿਨੋਂ ਦਿਨ ਵੱਧ ਰਿਹਾ ਸੀ। ਪਰ ਮੈਂ ਮਿੱਠੇ ਦਾ ਬਹੁਤ ਜ਼ਿਆਦਾ ਸ਼ੌਕੀਨ ਸੀ। ਮਿੱਠਾ ਹੋ ਗਿਆ, ਨਮਕੀਨ ਹੋ ਗਏ, ਬਿਸਕੁਟ ਹੋ ਗਏ, ਇਹੋ ਜਿਹੀਆਂ ਚੀਜ਼ਾਂ ਖਾਣ ਦਾ ਸ਼ੌਕੀਨ ਸੀ। ਪਰ ਜਦੋਂ ਮੈਂ ਤੰਗ ਹੋ ਗਿਆ ਬਹੁਤ ਜ਼ਿਆਦਾ, ਫਿਰ ਮੈਂ ਇੱਕ ਮਤਲਬ ਸੰਕਲਪ ਲੈ ਲਿਆ ਵੀ ਮੈਂ ਕਿਹਾ ਯਾਰ ਮੈਂ ਆਪਣਾ ਭਾਰ ਘਟਾਉਣਾ ਹੀ ਘਟਾਉਣਾ। ਮੈਂ ਦੇਖ ਲਓ 55 ਦਿਨ ਦੇ ਵਿੱਚ, 55 ਦਿਨ ਦੇ ਵਿੱਚ 26 ਕਿੱਲੋ ਭਾਰ ਘਟਾਇਆ। ਮੈਂ 55 ਦਿਨ ਦੇ ਵਿੱਚ 26 ਕਿੱਲੋ ਭਾਰ ਘਟਾਇਆ। ਉਦੋਂ ਮੈਂ ਚਾਹ ਬੰਦ ਕੀਤੀ ਸੀ। ਮੈਂ ਚਾਹ ਬਿਲਕੁਲ ਫਿੱਕੀ ਪੀਂਦਾ ਸੀਗਾ, ਮੇਰਾ ਵੀ ਚਾਹ ਤੋਂ ਬਿਨਾਂ ਨਹੀਂ ਸੀ ਸਰਦਾ, ਮੈਂ ਚਾਹ ਫਿੱਕੀ ਪੀਂਦਾ ਸੀ। ਪਹਿਲੇ 15-20 ਦਿਨ, ਪਹਿਲੇ 15-20 ਦਿਨ ਮੈਨੂੰ ਔਖਾ ਲੱਗਦਾ ਰਿਹਾ, ਪਰ ਜਦੋਂ ਮੈਂ ਚਾਹ ਫਿੱਕੀ ਪੀ ਇੱਥੇ ਆ ਗਿਆ ਨਾ, ਫਿਰ ਮੈਨੂੰ ਮਿੱਠੀਆਂ ਚੀਜ਼ਾਂ ਮਤਲਬ ਵੀ ਬਿਲਕੁਲ ਸਵਾਦ ਨਹੀਂ ਲੱਗੀਆਂ। ਮਿੱਠੀਆਂ ਚੀਜ਼ਾਂ ਤਾਂ ਮਤਲਬ ਬਿਲਕੁਲ ਬੰਦ ਕਰਤੀਆਂ, ਮੈਨੂੰ ਸਵਾਦ ਹੀ ਨਾ ਲੱਗਿਆ ਕਰਨ, ਮੇਰੀ ਬੋਡੀ ਨੂੰ ਇੱਦਾਂ ਦੀ ਹੋ ਗਈ, ਹੈ ਨਾ। ਹੁਣ ਜੇ ਮੈਂ ਕੋਈ ਵੀ ਮਿੱਠੀ ਚੀਜ਼ ਖਾ ਲਾਂ, ਮੈਨੂੰ ਸਵਾਦ ਨਹੀਂ ਲੱਗਦੀ ਹੈਗੀ। ਚਾਹ ਸਗੋਂ ਫਿੱਕੀ ਮੈਨੂੰ ਜ਼ਿਆਦਾ ਸਵਾਦ ਲੱਗਦੀ ਆ। ਸੋ ਇਹ ਸਾਡੀ ਮਤਲਬ ਵੀ ਸਾਡੇ ਦਿਮਾਗ ਦੀ ਖੇਡ ਆ, ਇਹ ਤਾਂ ਸਾਡਾ ਇੱਕ ਵਹਿਮ ਆ, ਹੈ ਨਾ, ਵੀ ਜੇ ਅਸੀਂ ਖੰਡ ਨਹੀਂ ਖਾਵਾਂਗੇ ਸਾਡਾ ਗੁਜ਼ਾਰਾ ਨਹੀਂ ਹੋਊਗਾ, ਚਾਹ ਨਹੀਂ ਪੀਵਾਂਗੇ। ਸਾਡੇ ਘਰ ਸਾਡੇ ਸਾਰਿਆਂ ਦੀ ਪਤਾ ਕੀ ਰੀਤ ਆ, ਸਾਡੇ ਘਰੇ ਕੋਈ ਵੀ ਰਿਸ਼ਤੇਦਾਰ ਆ ਜੇ, ਅਸੀਂ ਉਹਨੂੰ ਕਹਿੰਦੇ ਚਾਹ ਪੀ ਲਾ, ਗਰਮੀ ਹੋਵੇ ਜਿੰਨੀ ਮਰਜ਼ੀ, ਅਸੀਂ ਕਹਿੰਦੇ ਚਾਹ ਪੀ ਲਾ। ਸਰਦੀ ਦੇ ਵਿੱਚ ਰਿਸ਼ਤੇਦਾਰ ਆ ਜਾਣ, ਚਾਹ ਪੀ ਲਾ। ਜੇ ਉਹਨਾਂ ਨੇ ਜਾਣਾ ਹੋਵੇ, ਘਰੋਂ ਜਾਣਾ ਹੋਵੇ, ਚਾਹ ਪੀ ਲਓ, ਚਾਹ ਪੀ ਕੇ ਜਾਇਓ। ਜਦੋਂ ਆਉਂਦੇ ਚਾਹ ਪੀ ਲਓ, ਠੀਕ ਆ। ਫਿਰ ਜੇ ਕੁਛ ਕੁ ਵਿਹਲੇ ਬੈਠੇ ਹੋ, ਗੱਲਾਂ ਮਾਰਾਂਗੇ, ਚਾਹ ਬਣਾ ਲਓ ਇੱਕ ਇੱਕ ਕੱਪ, ਸਾਰੇ ਇਕੱਠੇ ਬੈਠ ਕੇ ਚਾਹ ਪੀਂਦੇ ਹਾਂ ਅਤੇ ਨਾਲੇ ਗੱਪਾਂ ਮਾਰਾਂਗੇ, ਹੈ ਨਾ। ਸੋ ਚਾਹ ਮਤਲਬ ਵੀ ਸਾਡੀ ਇੰਨੀ ਕੁ ਪੋਪੂਲਰ ਹੋ ਗਈ ਹੈ ਵੀ ਅਸੀਂ ਚਾਹ ਤੋਂ ਬਿਨਾਂ ਅਸੀਂ ਰਹਿ ਹੀ ਨਹੀਂ ਸਕਦੇ ਹੈਗੇ, ਜਦ ਕਿ ਇਹਦਾ ਕੋਈ ਵੀ ਬੈਨੀਫਿਟ ਨਹੀਂ ਹੈਗਾ। ਹਾਂ, ਜੇ ਚਾਹ ਤੁਸੀਂ ਪੀਣੀ ਵੀ ਆ ਯਾਰ, ਤੁਸੀਂ ਫਿੱਕੀ ਚਾਹ ਪੀ ਲਓ, ਉਹ 'ਚ ਦੁੱਧ ਥੋੜ੍ਹਾ ਪਾਓ, ਠੀਕ ਆ, ਉਹਦੇ 'ਚ ਦੁੱਧ ਥੋੜ੍ਹਾ ਪਾਓ ਅਤੇ ਫਿੱਕੀ ਪੀਓ, ਉਹਦੇ ਵਿੱਚ ਮਿੱਠਾ ਬਿਲਕੁਲ ਵੀ ਨਹੀਂ ਪਾਉਣਾ ਹੈਗਾ। ਦੇਖੋ, ਇੱਕ ਤਾਂ ਤੁਹਾਡੇ ਪੈਸੇ ਬਚਣਗੇ, ਚੀਨੀ ਦੇ ਪੈਸੇ ਬਚ ਜਾਣਗੇ ਤੁਹਾਡੇ, ਠੀਕ ਆ। ਕਿੰਨੇ ਪੈਸੇ ਬਚ ਜਾਣਗੇ? ਘੱਟੋ ਘੱਟ ਤੁਸੀਂ 4000 ਤੋਂ ਲੈ ਕੇ 5000 ਰੁਪਇਆ ਤੁਸੀਂ ਸਿਰਫ ਚੀਨੀ 'ਤੇ ਲਾ ਦੋਗੇ। ਜੇ ਤੁਸੀਂ ਚਾਹ ਫਿੱਕੀ ਪੀਓਗੇ, ਤੁਹਾਡਾ 4-5000 ਰੁਪਇਆ ਬਚੇਗਾ ਹੀ। ਇਹਦੀ ਕੋਈ ਹੋਰ ਚੱਜ ਦੀ ਚੀਜ਼ ਲਿਆਓ ਤੁਸੀਂ, 4-5000 ਰੁਪਏ ਦੇ ਤੁਸੀਂ ਫਰੂਟ ਖਾ ਲਓ, ਇਹਦਾ ਤੁਹਾਨੂੰ ਫਾਇਦਾ ਵੀ ਹੋਏਗਾ, ਠੀਕ ਹੈ ਜੀ। ਸੋ ਮੈਂ ਇਸ ਕਰਕੇ ਕਹਿੰਦਾ ਚਾਹ ਤੁਸੀਂ ਪੀ ਸਕਦੇ ਹੋ, ਦਿਨ ਦੇ ਵਿੱਚ 2-3 ਕੱਪ ਤੁਸੀਂ ਪੀ ਸਕਦੇ ਹੋ, ਪਰ ਇਹਦੇ ਵਿੱਚ ਮਿੱਠਾ ਨਹੀਂ ਪਾਉਣਾ ਹੈਗਾ ਵੀ ਇੰਨੀ ਕੋਈ ਤੁਸੀਂ ਜ਼ਰੂਰ ਕੋਸ਼ਿਸ਼ ਕਰਨੀ ਵੀ ਚਾਹ ਨੂੰ ਫਿੱਕੀ ਪੀਣ ਦੀ ਆਦਤ ਪਾਓ। ਤੁਹਾਨੂੰ ਪਹਿਲੇ 10 ਤੋਂ ਲੈ ਕੇ 15 ਦਿਨ, 10 ਤੋਂ 15 ਦਿਨ ਤੁਹਾਨੂੰ ਦਿੱਕਤ ਆਏਗੀ, ਉਸ ਤੋਂ ਬਾਅਦ ਤੁਸੀਂ ਹੌਲੇ ਹੌਲੇ ਤੁਸੀਂ ਠੀਕ ਹੋ ਜਾਓਗੇ, ਤੁਹਾਡਾ ਦਿਮਾਗ ਸੈੱਟ ਹੋ ਜਾਏਗਾ, ਉਹਨੂੰ ਪਤਾ ਲੱਗ ਜਾਏਗਾ ਵੀ ਯਾਰ ਇਹ ਬੰਦਾ ਮੈਨੂੰ ਚੀਨੀ ਨਹੀਂ ਦੇ ਰਿਹਾ, ਮਿੱਠਾ ਨਹੀਂ ਦੇ ਰਿਹਾ ਖਾਣ ਨੂੰ। ਸੋ ਤੁਹਾਡੇ ਦਿਮਾਗ ਦੇ ਵਿੱਚ ਉਹ ਕੀੜਾ ਨਿਕਲ ਜਾਏਗਾ, ਉਹ ਦਿਮਾਗ ਨੇ ਤੁਹਾਡੇ ਨਾਲ ਗੱਲ ਛੱਡ ਦੇਣੀ ਆ, ਤੁਸੀਂ ਫਿਰ ਇਹ ਫਿੱਕੀ ਚਾਹ ਦੇ ਉੱਤੇ ਆ ਜਾਓਗੇ, ਤੁਹਾਡੇ ਦਿਮਾਗ ਨੇ ਮਿੱਠੇ ਨੂੰ ਅਸੈਪਟ ਹੀ ਨਹੀਂ ਕਰਨਾ ਹੈਗਾ ਫਿਰ। ਸੋ ਇਸ ਕਰਕੇ ਚਾਹ ਨੂੰ ਫਿੱਕੀ ਪੀਓ। ਜੇ ਤੁਸੀਂ ਚਾਹ ਘਟਾ ਦੋਗੇ, ਮੈਂ ਤਾਂ ਕਹਿੰਦਾ ਫਿੱਕੀ ਵੀ ਕਿਉਂ ਪੀਣੀ, ਚਾਹ ਬੰਦ ਹੀ ਕਰ ਦਿਓ, ਇਹਦੀ ਥਾਂ 'ਤੇ ਹੋਰ ਬਥੇਰਾ ਕੁਛ ਪੀ ਸਕਦੇ ਹੋ ਤੁਸੀਂ। ਗ੍ਰੀਨ ਕੌਫੀ ਪੀ ਲਓ, ਠੀਕ ਹੈ ਜੀ, ਗ੍ਰੀਨ ਟੀ ਪੀ ਲਓ, ਠੀਕ ਆ, ਜਾਂ ਫਿਰ ਤੁਸੀਂ ਬਲੈਕ ਟੀ ਵੀ ਪੀ ਸਕਦੇ ਹੋ, ਬਲੈਕ ਕੌਫੀ ਵੀ ਤੁਸੀਂ ਪੀ ਸਕਦੇ ਹੋ। ਤੁਹਾਨੂੰ ਇਹ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਤਿੰਨ ਚਾਰ, ਇਹ ਤੁਹਾਨੂੰ ਬੈਨੀਫਿਟ ਦੇ ਕੇ ਜਾਣਗੀਆਂ। ਜੇ ਤੁਹਾਡੇ ਕੋਲ ਚਾਹ ਇੱਕਦਮ ਨਹੀਂ ਛੱਡ ਹੋ ਰਹੀ ਹੈ ਨਾ, ਮੈਨੂੰ ਪਤਾ ਇੱਕੋ ਦਮ ਤੁਹਾਡੇ ਕੋਲ ਚਾਹ ਨਹੀਂ ਛੱਡ ਹੋਏਗੀ। ਮੰਨ ਕੇ ਚੱਲੋ ਤੁਸੀਂ ਦਿਨ ਦੇ ਵਿੱਚ ਤੁਸੀਂ 5 ਕੱਪ ਪੀਂਦੇ ਹੋ, ਤੁਸੀਂ ਦਿਨ ਦੇ ਵਿੱਚ ਤੁਸੀਂ 5 ਕੱਪ ਪੀਂਦੇ ਹੋ, ਤੁਸੀਂ 5 ਦੀ ਥਾਂ 'ਤੇ 3 ਕੱਪ 'ਤੇ ਆ ਜਾਓ, 3 ਕੱਪ 'ਤੇ ਆ ਜਾਓ। ਇੱਕ ਹਫ਼ਤਾ ਤੁਸੀਂ 3 ਕੱਪ ਪੀਓ, ਫਿਰ ਉਸ ਤੋਂ ਹਫ਼ਤੇ ਬਾਅਦ ਤੁਸੀਂ 2 ਕੱਪ 'ਤੇ ਆ ਜਾਓ, ਫਿਰ 1 ਕੱਪ 'ਤੇ ਆ ਜਾਓ। ਡੇਲੀ ਇੱਕ ਦਿਨ ਦੇ ਵਿੱਚ ਸਿਰਫ 1 ਕੱਪ ਹੀ ਪੀਣਾ ਵਾ, ਠੀਕ ਆ। ਫਿਰ ਉਸ ਤੋਂ ਬਾਅਦ 1 ਕੱਪ ਵੀ ਹੈ ਜਿਹੜਾ ਉਹ ਬੰਦ ਕਰ ਦਿਓ, ਇਹਦੀ ਥਾਂ 'ਤੇ ਤੁਸੀਂ ਬਲੈਕ ਕੌਫੀ ਸ਼ੁਰੂ ਕਰ ਦਿਓ, ਤੁਹਾਨੂੰ ਬਲੈਕ ਕੌਫੀ ਸਵਾਦ ਲੱਗਣੀ ਲੱਗ ਜਾਏਗੀ, ਫਿਰ ਤੁਸੀਂ ਚਾਹ ਨੂੰ ਆਪਣੇ ਆਪ ਹੀ ਛੱਡ ਦੋਗੇ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਤੁਸੀਂ ਇਹ ਚੀਜ਼ਾਂ ਜੇ ਤੁਸੀਂ ਅਪਣਾ ਲਓਗੇ ਨਾ, ਖੰਡ ਨੂੰ ਤੁਸੀਂ ਬਿਲਕੁਲ ਅਵਾਇਡ ਕਰ ਦੋਗੇ, ਚਾਹ ਦੇ ਵਿੱਚ ਖੰਡ ਨਹੀਂ ਪਾਓਗੇ, ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਦੇ ਕੇ ਜਾਏਗੀ ਅਤੇ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ। ਜਦੋਂ ਮੇਰਾ 76 ਕਿੱਲੋ ਬੋਡੀ weight ਸੀ ਨਾ, ਤਾਂ ਮੈਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਸੀ ਉਦੋਂ। ਮੈਂ 55 ਦਿਨ ਦੇ ਵਿੱਚ ਜਦੋਂ 26 ਕਿੱਲੋ ਭਾਰ ਘਟਾਇਆ ਸੀ, ਮੈਨੂੰ ਪਤਾ ਵੀ ਮੈਂ ਕਿਵੇਂ ਘਟਾਇਆ ਵਾ, ਹੈ ਨਾ। ਸੋ ਇਹ ਸਾਰੀਆਂ ਚੀਜ਼ਾਂ ਮੈਂ ਅਵਾਇਡ ਕਰਤੀਆਂ ਸੀ, ਮੈਂ ਖਾਂਦਾ ਨਹੀਂ ਸੀਗਾ ਅਤੇ ਹੁਣ ਮੈਨੂੰ ਪਤਾ ਲੱਗਦਾ ਵੀ ਯਾਰ ਹੁਣ ਮੇਰੀ ਜਿਹੜੀ ਲਾਈਫ ਆ ਪਹਿਲਾਂ ਨਾਲੋਂ ਕਿੰਨੀ ਵਧੀਆ ਵਾ। ਸੋ ਜਿਹੜੀ ਮੇਰੀ weight lose journey ਸੀ ਨਾ, ਮੈਂ 55 ਦਿਨ ਦੇ ਵਿੱਚ 26 ਕਿੱਲੋ ਕਿਵੇਂ ਭਾਰ ਘਟਾਇਆ, ਮੈਂ ਕਿਹੜੀਆਂ ਕਿਹੜੀਆਂ ਚੀਜ਼ਾਂ ਛੱਡੀਆਂ, ਕਿਹੜੀਆਂ ਕਿਹੜੀਆਂ ਚੀਜ਼ਾਂ ਮੈਂ ਖਾਧੀਆਂ ਅਤੇ ਮਤਲਬ ਵੀ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਮੈਂ ਖਾਧੀਆਂ, ਕਿਹੜੀਆਂ ਕਿਹੜੀਆਂ ਚੀਜ਼ਾਂ ਮੈਂ ਛੱਡੀਆਂ, ਕੀ ਮੈਂ ਵਰਕਆਊਟ ਕਰਦਾ ਸੀ, ਕਿਹੜਾ ਵਰਕਆਊਟ ਮੈਂ ਨਹੀਂ ਸੀ ਕਰਦਾ, ਜਿਹਦੇ ਨਾਲ ਮੇਰਾ 55 ਦਿਨ ਦੇ ਵਿੱਚ 26 ਕਿਲੋ ਮੇਰਾ ਭਾਰ ਘੱਟ ਗਿਆ। ਉਹਦੇ 'ਤੇ ਨਾ ਮੈਂ ਇੱਕ ਪੂਰੀ ਵੀਡੀਓ ਬਣਾ ਕੇ ਲੈ ਕੇ ਆਵਾਂਗਾ ਆਪਣੀ ਲਾਈਫ ਜਰਨੀ ਦੇ ਉੱਤੇ ਵੀ ਮੈਂ ਕਿਵੇਂ ਮੇਰਾ weight ਸੀ ਜਿਹੜਾ 76 ਕਿਲੋ, ਮੇਰਾ weight ਕਿਵੇਂ ਵਧਿਆ ਇੰਨੀ ਛੇਤੀ, ਅਤੇ ਬਾਅਦ 'ਚ ਮੈਂ 55 ਦਿਨ ਦੇ ਵਿੱਚ 26 ਕਿਲੋ ਭਾਰ ਕਿਵੇਂ ਘਟਾ ਲਿਆ। ਉਹ ਪੂਰੀ ਮੈਂ ਤੁਹਾਡੇ ਨਾਲ ਆਪਣੀ diet ਹੋ ਗਈ, ਤੁਹਾਡੇ ਨਾਲ ਉਹ ਵੀ ਮੈਂ ਸ਼ੇਅਰ ਕਰਾਂਗਾ, ਕੀ ਖਾਂਦਾ ਹੁੰਦਾ ਸੀ ਉਦੋਂ ਮੈਂ, ਕੀ ਨਹੀਂ ਖਾਂਦਾ ਸੀ, ਅਤੇ ਤੁਹਾਨੂੰ ਵਰਕਆਊਟ ਵੀ ਮੈਂ ਦੱਸਾਂਗਾ ਹੈ ਨਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਮੈਂ ਛੱਡੀਆਂ, ਕਿਹੜੀਆਂ ਚੀਜ਼ਾਂ ਮੈਂ ਨਵੀਆਂ ਖਾਣੀਆਂ ਸ਼ੁਰੂ ਕੀਤੀਆਂ, ਜਿਹਦੇ ਨਾਲ ਮਤਲਬ ਵੀ ਮੇਰੀ ਇੱਕ ਹਿਸਾਬ ਦੀ ਜ਼ਿੰਦਗੀ ਹੀ ਬਦਲ ਗਈ। ਮਤਲਬ ਵੀ ਆਪਣੇ ਆਪ ਨੂੰ ਬਹੁਤ ਜ਼ਿਆਦਾ ਫਿੱਟ ਮਹਿਸੂਸ ਕਰਨ ਲੱਗ ਗਿਆ ਅਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਮੈਂ ਬਚ ਗਿਆ। ਜੇ ਮੈਂ ਕਿਤੇ ਉਹ 76 ਕਿੱਲੋ ਤੋਂ ਭਾਰ ਨਾ ਘਟਾਉਂਦਾ ਤਾਂ ਅੱਜ ਦੀ ਡੇਟ ਦੇ ਵਿੱਚ ਮੇਰਾ 90 ਕਿੱਲੋ ਭਾਰ ਹੋਣਾ ਸੀ। ਘੱਟੋ ਘੱਟ ਮੈਨੂੰ 100 ਵੱਧ, 100 ਪਲੱਸ, 100 ਪਲੱਸ ਮੈਨੂੰ ਬਿਮਾਰੀਆਂ ਵੀ ਲੱਗੀਆਂ ਹੋਣੀਆਂ ਸੀ, ਅਤੇ ਅੱਜ ਮੈਂ ਤੁਹਾਡੇ ਸਾਹਮਣੇ ਇੱਦਾਂ ਵੀਡੀਓ ਨਾ ਬਣਾਉਂਦਾ ਹੁੰਦਾ ਜੇ ਕਿਤੇ ਮੈਂ ਆਪਣੇ ਆਪ ਨੂੰ ਨਾ ਸੰਭਾਲਦਾ। ਸੋ ਇਸ ਕਰਕੇ ਜ਼ਿੰਦਗੀ ਤੋਂ ਵੱਧ ਕੇ ਕੁਛ ਨਹੀਂ ਹੈਗਾ। ਜੇ ਸਾਡੀ ਜ਼ਿੰਦਗੀ ਆ ਤਾਂ ਸਾਰਾ ਕੁਛ ਆ। ਕਹਿੰਦੇ ਆ ਨਾ, ਕਹਿੰਦੇ ਜਾਨ ਆ ਤਾਂ ਜਹਾਨ ਆ। ਤੁਸੀਂ ਇਹ ਦੇਖ ਲਓ, ਤੁਸੀਂ ਖਾਣ ਲਈ ਜਿਊਣਾ ਜਾਂ ਫਿਰ ਜਿਊਣ ਲਈ ਖਾਣਾ ਵਾ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵਾ। ਆਹ ਸਾਰਾ ਕੁਛ ਜਿਹੜੇ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਪਲੀਜ਼ ਇਹਦੇ 'ਤੇ ਤੁਸੀਂ ਗੌਰ ਕਰਿਓ ਧਿਆਨ ਨਾਲ। ਇਹ ਸਾਡੀ ਜ਼ਿੰਦਗੀ ਤੋਂ ਵੱਧ ਕੇ ਨਹੀਂ ਹੈਗੀਆਂ ਚੀਜ਼ਾਂ ਇਹ, ਠੀਕ ਆ। ਸੋ ਇਸ ਕਰਕੇ ਚਾਹ ਮਾੜੀ ਨਹੀਂ ਹੈਗੀ। ਚਾਹ ਦੇ ਵਿੱਚ ਜੋ ਤੁਸੀਂ ਮਟੀਰੀਅਲ ਪਾਉਂਦੇ ਹੋ, ਖੰਡ ਪਾਉਂਦੇ ਹੋ ਖਾਸ ਕਰਕੇ, ਉਹ ਤਾਂ ਸਾਰਿਆਂ ਨਾਲੋਂ ਵੱਧ ਨੁਕਸਾਨ ਆ। ਇਹਦੀ ਥਾਂ 'ਤੇ ਮੈਂ ਤੁਹਾਨੂੰ ਦੱਸਿਆ ਵਾ ਨੈਚੁਰਲ ਸ਼ੂਗਰ ਫਰੀ ਤੁਸੀਂ ਪਾ ਸਕਦੇ ਹੋ, ਉਹ ਤੁਹਾਨੂੰ ਖੰਡ ਦਾ ਹੀ ਸਵਾਦ ਦੇਗੀ ਅਤੇ ਤੁਹਾਨੂੰ ਪੀਣ ਦੇ ਵਿੱਚ ਮਜ਼ਾ ਵੀ ਆਏਗਾ। ਬਸ ਮਹਿੰਗੀ ਜ਼ਰੂਰ ਆ, ਪਰ ਉਹ ਤੁਹਾਡੇ ਵਾਸਤੇ healthy ਹੈਗੀ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਆ ਜਿਹੜਾ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਇੱਕ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।